ਸਿੱਲੀ ਆ ਪੈਂਟ, ਮੈਨੂੰ ਲੱਗਦਾ ਆਹ ਤੇ ਜੋੜੀ ਨਹੀਂ ਜਾਣੀ ਹੱਲੇ। ਧੁੱਪ ਹੀ ਹੁਣ ਥੋੜੀ ਹੋ ਗਈ ਆ ਤੇ ਭਾਵੇਂ ਮਸ਼ੀਨ 'ਚ ਸੁਕਾ ਵੀ ਲਈਏ ਨਾ, ਤਾਂ ਵੀ ਗਿੱਲੇ ਗਿੱਲੇ ਹੀ ਰਹਿ ਜਾਂਦੇ ਆ। ਕੱਲ ਤੋਂ ਸਵੇਰੇ ਸੁੱਤੇ ਉੱਠਦੇ ਆ ਪਹਿਲਾਂ ਕੱਪੜੇ ਧੋਇਆ ਕਰਨੇ ਆ ਤੇ ਹੋਰ ਕੰਮ ਬਾਅਦ 'ਚ ਕਰਿਆ ਕਰਨਾ ਵਾ। ਨਿਆਣੇ ਸਕੂਲੇ ਗਏ, ਹਜੇ ਤੱਕ ਆਏ ਨਹੀਂਗੇ। ਪਤਾ ਨਹੀਂ ਹੁਣ ਟਾਈਮ ਕਿੰਨਾ ਹੋ ਗਿਆ ਈ ਉਹ। ਨਿਆਣੇ ਜਾਂਦੇ ਤੇ ਕਿਤੇ ਜੀ ਨਹੀਂ ਲੱਗਦਾ ਸਕੂਲੇ ਜਦੋਂ ਜਾਂਦੇ ਆ। ਗੁਰਪ੍ਰੀਤ।
ਹਾਂਜੀ ਦੀਦੀ।
ਮੈਂ ਆਖਣ ਡਈ ਨਿਆਣੇ ਦਾ ਟਾਈਮ ਹੋਇਆ ਨਹੀਂਗਾ?
ਟਾਈਮ ਤੇ ਦੀਦੀ ਹੋ ਗਿਆ ਵਾ, ਬਸ ਆਉਣ ਵਾਲੀ ਆ ਬੱਸ।
ਆਉਣ ਵਾਲੀ ਆ ਤੇ ਫਿਰ ਵੇਖ ਨਿਆਣੇ ਦਾ ਕੁਛ ਬਣਾਇਆ, ਦੁੱਧ ਦੱਧ ਕਰ ਲਿਆ ਵਾ ਗਰਮ?
ਹਾਂ, ਨਹੀਂ ਮੈਂ ਕਰਕੇ ਆਈ ਹੁਣੇ ਗਰਮ।
ਆਹੋ, ਫੇਰ ਤੇ ਠੀਕ। ਮੈਂ ਨਹੀਂ ਕਿੱਦਾਂ ਜਦੋਂ ਨਿਆਣੇ ਜਾਂਦੇ ਤੇ ਕਿਤੇ ਐ ਚੁੱਪ ਚਾਂ ਦੀ ਹੁੰਦੀ ਆ, ਜਦੋਂ ਆਉਂਦੇ ਉਦੋਂ ਐ ਰੌਲਾ ਪੈਂਦਾ ਤੇ ਫੇਰ ਰੌਣਕ ਵੱਧ ਜਾਂਦੀ ਆ।
ਆਹੋ, ਨਿਆਣਿਆਂ ਨਾਲ ਹੀ ਰੌਣਕ ਆ ਕੇ।
ਨਿਆਣਿਆਂ ਨਾਲ ਤੇ ਰੌਣਕ ਵਾ। ਚੱਲ ਅੱਛਾ।
ਹੁਣੇ ਉਹਨਾਂ ਨੇ ਆ ਗਏ ਤੇ ਉਹਨਾਂ ਨੇ ਸ਼ਰਾਰਤਾਂ ਕਰਨ ਲੱਗ ਪੈਣਾ।
ਝੁਰਮਟ ਪਾ ਦੇਣਾ ਉਸੇ ਵੇਲੇ ਹੀ ਕਿ।
ਹਾਂ।
ਚੰਗਾ ਵਾ, ਸ਼ੁਕਰ ਆ। ਨਿਆਣੇ ਹੋਣ ਤੇ ਫੇਰ ਹੀ ਚੰਗੀ ਗੱਲ ਆ, ਜਿੱਥੇ ਨਿਆਣੇ ਵੀ ਨਹੀਂ ਉੱਥੇ ਬੜਾ ਔਖਾ ਵਾ ਕੰਮ।
ਹਾਂ।
ਹੁਣ ਉਹ ਵੇ ਉਹਨਾਂ ਦੇ ਕਿੰਨੇ ਸਾਲ, 6-7 ਸਾਲ ਹੋ ਗਏ ਵਿਆਹ ਨੂੰ ਤੇ ਹਜੇ ਤੱਕ ਰੱਬ ਨੇ ਕੋਈ ਬੱਚਾ ਨਹੀਂ ਦਿੱਤਾ। ਤੇ ਕਿੱਦਾਂ ਅਸੀਂ ਹੱਥ ਜੋੜਦੇ ਕਿ ਮਹਾਰਾਜ ਉਹਨਾਂ ਨੂੰ ਦੇ, ਹਨਾ।
ਹਾਂ।
ਮਨਦੀਪ ਹੋਣਾਂ ਨੂੰ।
ਆਹੋ।
ਤੇ ਵੀ ਚੱਲ ਦੇ, ਉਹ ਵੀ ਆਪਣੇ ਘਰ ਰੁੱਝ ਜਾਣ।
ਹਾਂਜੀ।
ਇਹ ਤੇ ਅਣਮੁੱਲੀਆਂ ਦਾਤਾਂ ਵਾ, ਇਹਨਾਂ ਦਾ ਤੇ ਕਿਤੇ ਆਂਹਦੇ ਹੁੰਦੇ ਵੀ ਜਿੰਨਾ ਹੀ ਕਹਿ ਦੋ ਮੁੱਲ ਓਨਾ ਹੀ ਥੋੜਾ। ਤੇ ਮਹਾਰਾਜ ਨਿਕਲਣ ਚੰਗੇ ਸਾਰਿਆਂ ਦੇ।
ਹਾਂ, ਇਹ ਤਾਂ ਹੈ ਹੀ ਆ, ਸਹੀ ਗੱਲ ਆ ਕਿ।
ਤੇ ਵੇਖ ਭਲਾ ਫਿਰ ਜੇ ਆ ਗਈ ਵੈਨ ਤੇ ਲਿਆ ਨਿਆਣਿਆਂ ਨੂੰ।
ਆਹੋ, ਨਹੀਂ ਮੈਂ ਲੈ ਆਉਣੀ ਆ।
ਹਾਂ।
ਆਹ ਕੱਪੜੇ ਲਾਹ ਦਾਂ ਫਿਰ?
ਹਾਂ, ਸੁੱਕੇ ਆ?
ਸੁੱਕੇ ਲਾ ਦੇ, ਸੁੱਕੇ ਜੇ।
ਸੁੱਕੇ ਆ ਤੇ ਲਾਹ ਦੇ, ਤੇ ਆਹ ਪੈਂਟ ਜਿਹੜੀ ਆ ਇੱਥੇ ਪਾ ਦੇ ਜਰਾ ਕਿ ਇਹ ਗਿੱਲੀ ਆ ਜੇ। ਮੈਂ ਆਖਣ ਡਈ ਨਾ ਵੀ ਗਰਮੀਆਂ ਵਾਲੇ ਕੱਪੜੇ ਤਾਂ ਨਹਾਉਣ ਬੈਠਿਆਂ ਧੋ ਲਈਏ ਤੇ ਸੁੱਕ ਜਾਂਦੇ ਆ। ਤੇ ਸਿਆਲੀ ਕੱਪੜੇ ਇੱਕ ਪੈਂਦੇ ਵੀ ਜ਼ਿਆਦੇ, ਕੋਟੀਆਂ, ਸਵੈਟਰ, ਸ਼ਾਲ, ਤੇ ਇੱਕ ਸੁੱਕਣ ਨੂੰ ਵੀ ਟਾਈਮ ਲੱਗਦਾ।
ਹਾਂ।
ਆਹੋ।
ਕੱਪੜੇ ਵੀ ਜ਼ਿਆਦਾ ਹੁੰਦੇ ਆ ਤੇ।
ਆਹੋ ਕਿ ਜ਼ਿਆਦਾ ਕਿ ਦੋ ਦੋ ਚਾਰ ਚਾਰ ਚਾੜ੍ਹੀ ਜਾਈਦੇ ਆ।
ਦੀਦੀ ਪਾ ਦਿੰਦੀ ਮੈਂ, ਮੈਨੂੰ ਲੱਗਦਾ ਵਾ ਕਿ
ਆ ਦੋਵੇਂ ਗਿੱਲੇ ਆ। ਵੇਖਿਆ ਫਿਰ, ਵੇਖਿਆ ਬੱਸ ਦਾ ਟਾਈਮ ਹੋ ਗਿਆ, ਜਾ ਫਿਰ ਲਿਆ ਨਿਆਣੇ ਬਾਊ।
ਆਹੋ।
ਲੈ ਆ, ਲੈ ਆ। ਨਿਆਣੇ ਆਉਣ, ਰੋਟੀ ਪਾਣੀ ਖਾਣ ਆਣ ਕੇ। ਘਰ ਦੀ ਤੇ ਰੋਟੀ ਨਿਆਣਿਆਂ ਨੂੰ ਗਰਮ ਗਰਮ ਦਓ ਲਾਹ ਕੇ ਤੇ ਸਵਾਦ ਲੱਗਦੀ, ਤੇ ਜਿਹੜੀਆਂ ਸਕੂਲਾਂ 'ਚ ਵੀ ਦੇ ਦੇਈਦੀਆਂ ਟਿਫਨਾਂ, ਉਹ ਵੀ ਕੁਛ ਨਹੀਂ। ਨਾ ਫਰੂਟ ਚੱਜ ਦੇ ਰਹਿੰਦੇ ਤੇ ਨਾ ਰੋਟੀਆਂ ਠੰਡੀਆਂ ਗਰਮ, ਕੁਛ ਨਹੀਂ ਗਾ ਕੰਮ ਹਾਲ। ਨਿਆਣੇ ਆਉਣ ਤੇ ਘਰ ਭਰੇ।
ਲੈ, ਡਰਾਈਵਰ ਦਾ ਫੋਨ ਆਉਣ ਡਿਆ ਵਾ। ਹੈਲੋ। ਅੱਛਾ, ਟਾਇਰ ਪੈਂਚਰ ਹੋ ਗਿਆ ਵਾ? ਲੈ ਭਾਜੀ, ਤੁਸੀਂ ਨਾ ਬੱਸ ਦਾ ਕੁਛ ਕਰੋ, ਬੱਚੇ ਰੋਜ਼ ਇੱਦਾਂ ਲੇਟ ਹੋ ਜਾਂਦੇ ਆ। ਸਵੇਰ ਦੇ ਗਏ ਹੁੰਦੇ ਆ ਤੇ ਉਹਨਾਂ ਨੂੰ ਫਿਰ ਹੁੰਦਾ ਵੀ ਘਰ ਪਹੁੰਚਣਾ ਵਾ ਤੇ ਇੱਦਾਂ ਹੀ ਉਹਨਾਂ ਦਾ ਘੰਟਾ ਬਰਬਾਦ ਹੋ ਜਾਂਦਾ ਵਾ। ਚਲੋ ਠੀਕ ਆ ਫਿਰ।
ਹਾਏ, ਗੋਪੀ ਤੇ ਅੰਦਰੋਂ ਹੀ ਨਹੀਂ ਬਾਹਰ ਨਿਕਲੀ, ਹੱਦ ਹੋ ਗਈ ਇਹਦੇ ਵਾਲੀ। ਉਧਰੋਂ ਨਿਆਣਿਆਂ ਝੋਲੇ ਚੁੱਕ ਕੇ ਭਾਰੇ ਤੁਰੇ ਆਉਣਾ, ਫਿਰ ਮੈਂ ਜਾਵਾਂ ਚਾਹੇ ਹੁਣ।
ਤੂੰ ਭੈਣਾ ਨਿਆਣੇ ਨੂੰ ਲੈਣ ਜਾਣਾ ਸੀ ਕਿ ਅੰਦਰ ਨੂੰ ਜਾਣਾ ਸੀਗਾ?
ਮੈਂ ਗਈ ਸੀ ਅੰਦਰ ਫੋਨ ਲੈਣ।
ਹਾਂ।
ਮੈਂ ਫੋਨ ਲੈ ਕੇ ਜਾਂਦੀ ਆ, ਕਈ ਵਾਰ ਬੱਸ ਲੇਟ ਹੋ ਜਾਂਦੀ ਆ ਤੇ ਫਿਰ ਫੋਨ ਕਰਕੇ ਬੰਦਾ ਪੁੱਛ ਲੈਂਦਾ ਵਾ।
ਤੇ ਜਾ ਹੁਣ, ਜਾਂਦੀ ਨਹੀਂ ਆ?
ਤੇ ਫੋਨ ਆਉਣ ਜਾਂਦੇ ਨੂੰ ਆਉਣ ਡਿਆ ਸੀਗਾ।
ਕਿਹਦਾ?
ਡਰਾਈਵਰ ਦਾ।
ਹਾਂ।
ਇਹ ਟਾਇਰ ਪੈਂਚਰ ਹੋ ਗਿਆ ਬੱਸ ਦਾ।
ਹਾਂ, ਹਾਏ ਹਾਏ, ਇੰਨੇ ਇੰਨੇ ਖਰਚੇ ਸਕੂਲਾਂ ਦੇ, ਰੋਟੀਆਂ ਭਾਵੇਂ ਬੰਦਾ ਭੁੱਖਾ ਰਹਿ ਜੇ ਤੇ ਫੀਸਾਂ ਤੋਂ ਨੀ ਗਾ ਲੇਟ ਹੋਣ ਦੇਈਦਾ, ਤੇ ਬੱਸਾਂ ਇਦਾਂ ਦੀਆਂ ਰੱਖੀਆਂ ਪੈਂਚਰ ਹੋਣ ਵਾਲੀਆਂ ਈ।
ਉਹੀ ਨਾ, ਮੈਂ ਤੇ ਕਿਹਾ, ਮੈਂ ਡਰਾਈਵਰ ਨੂੰ ਵੀ ਕਿਹਾ, ਮੈਂ ਕਿਹਾ ਵੀ ਤੁਹਾਡੀ ਤਾਂ ਰੋਜ਼ ਹੀ ਪੈਂਚਰ ਹੋ ਜਾਂਦੀ ਬੱਸ, ਬੱਚੇ ਘੰਟਾ ਘੰਟਾ ਲੇਟ ਹੋ ਜਾਂਦੇ ਆ।
ਤੇ ਹੁਣ ਕਿੰਨੇ ਲੈਣ ਜਾਣਾ ਵਾ?
ਹੁਣ ਕਹਿੰਦੇ ਆ ਕਿ ਦੂਜੀ ਬੱਸ ਬੱਚੇ ਛੱਡ ਕੇ ਆਊਗੀ ਤੇ ਫਿਰ ਉਹ ਲੈ ਕੇ ਜਾਊਗੀ ਬੱਚੇ।
ਜੇ ਨਹੀਂ ਤੇ ਉਹਨੂੰ ਆਪਣੇ ਭਾਜੀ ਨੂੰ ਕਹਿ, ਫਿਰ ਉਹ ਲੈ ਆਵੇ।
ਹੁਣ ਦੀਦੀ ਏਡੀ ਦੂਰ ਸਕੂਲ ਵਾ ਤੇ ਕਿੱਥੇ ਏਡੀ ਦੂਰ ਜਾਇਆ ਜਾਣਾ।
ਉੱਥੇ ਲਾਗੇ ਹੀ ਪੈਂਚਰ ਹੋ ਗਈ ਆ?
ਹਾਂ, ਲਾਗੇ ਹੀ ਹੋ ਗਈ ਆ।
ਹੁਣ ਦੂਜੀ ਬੱਸ ਛੱਡ ਕੇ ਜਾਊਗੀ ਫਿਰ?
ਹਾਂ।
ਹਾਏ, ਨਿਆਣੇ ਵਿਚਾਰੇ ਭੁੱਖੇ ਤਿਹਾਏ।
ਹਾਂ, ਸਵੇਰ ਦੇ ਵਿਚਾਰੇ ਗਏ ਹੁੰਦੇ ਆ ਤੇ ਹੁਣ ਦਿਨ ਵੀ ਕਿਤੇ ਛੋਟੇ ਛੋਟੇ ਆ, ਆਉਂਦਿਆਂ ਨੂੰ ਹਨੇਰਾ ਹੀ ਹੋ ਜਾਣਾ ਵਾ।
ਹੁਣ ਜਿਹੜੀ ਚਾਹ ਦੁੱਧ ਉਹਨਾਂ ਦਾ ਕੀਤਾ ਵਾ ਨਾ, ਉਹ ਆਪ ਪੀ ਪੂ ਲਓ, ਆਉਣਗੇ ਤੇ ਉਦੋਂ ਤਾਜ਼ਾ ਦੁੱਧ ਗਰਮ ਕਰਨਾ ਨਿਆਣਿਆਂ ਦਾ।
ਆਹੋ, ਏਦਾਂ ਹੀ ਕਰਾਂਗੇ।
ਹੋਰ ਉਹਨਾਂ ਨੇ ਅੱਧੇ ਘੰਟੇ ਘੰਟੇ ਨੂੰ ਆਏ ਤੇ ਫੇਰ ਕਿੱਥੇ ਹੋਣੀ ਗੱਲ।
ਹਾਂ।
ਚੱਲ ਚੁੱਕ ਲੀੜੇ ਤੇ ਚਲੋ ਫਿਰ। ਚੰਗੀ ਗੱਲ ਹੋਈ ਉਹ ਬੱਸ ਦੀ।
ਏਦਾਂ ਹੀ ਖਿਲਾਰ ਲਾਂਗੇ ਇੱਥੇ।
ਹਾਂ, ਸੁੱਕਣੇ ਪਾ ਦੇ, ਇੱਥੇ ਪਾ ਦੇ ਸਟੈਂਡ ਤੇ।
ਲੈ।
ਆ ਗਏ?
ਤੂੰ ਰਾਹ 'ਚ ਖਲੋਤੀ?
ਰਾਹ 'ਚ ਕੀ ਖਲੋਣਾ ਵਾ, ਅੱਜ ਬੱਸ ਫੇਰ ਲੇਟ ਵਾ। ਮੈਂ ਨਿਆਣੇ ਵੇਖਣ ਚੱਲੀ ਵੀ ਦੂਜੀ ਬੱਸ ਹੁਣ ਆ ਗਈ ਕਿ ਨਹੀਂ ਆ ਗਈ।
ਫੋਨ ਆਇਆ ਵਾ?
ਆਹੋ, ਫੋਨ ਆਇਆ ਕਿ ਵੀ ਬੱਸ ਪੈਂਚਰ ਹੋ ਗਈ ਆ।
ਚੱਲ ਆ ਜਾਂਦੇ, ਕੋਈ ਗੱਲ ਨਹੀਂ, ਫਿਰ ਕੀ ਹੈ।
ਨਹੀਂ, ਤੁਸੀਂ ਜਾ ਕੇ ਤੇ ਸਕੂਲ ਇੱਕ ਵਾਰ ਕਹਿ ਕੇ ਆਓ ਤਾਂ ਕੰਪਲੇਂਟ ਕਰਕੇ ਆਓ।
ਇਹ 'ਚ ਕੰਪਲੇਂਟ ਵਾਲੀ ਗੱਲ ਆ, ਮਸ਼ੀਨਰੀ ਆ, ਕਿਤੇ ਖਰਾਬ ਵੀ ਹੋ ਸਕਦੀ ਹੈ।
ਪਰ ਤੀਜੇ ਦਿਨ ਤਾਂ ਖਰਾਬ ਹੋਈ ਹੁੰਦੀ ਆ, ਨਿਆਣੇ ਘੰਟਾ ਘੰਟਾ ਲੇਟ ਹੋ ਜਾਂਦੇ ਆ।
ਤੀਜੇ ਦਿਨ ਨਹੀਂ ਹੁੰਦੀ ਆ, ਹੁਣ ਵਾਹਵਾ ਦਿਨਾਂ ਬਾਅਦ ਹੀ ਪਿਆ ਫਾਲਟ ਹੋ, ਪੈਂਚਰ ਹੋਈ। ਚੱਲਦੇ ਆ ਰਾਹ ਬਣਨ ਵਾਲੀ ਸੜਕ ਕਾਦੀਆਂ ਵਾਲੀ ਸਾਰੀ, ਗੋਡੇ ਗੋਡੇ ਪੱਥਰ ਪਿਆ ਵਾ, ਟਾਇਰ 'ਚ ਵੱਜਦਾ ਤੇ ਪੈਂਚਰ ਹੋ ਗਈ, ਉਹਦਾ ਕੀ ਹੈ?
ਤੁਸੀਂ ਨਾ ਆਪ ਸਕੂਲ 'ਚ ਪੜ੍ਹਾਉਂਦੇ ਨਾ ਤੇ ਤੁਹਾਨੂੰ ਹੈ ਸਕੂਲਾਂ ਦੇ ਫੇਵਰ 'ਚ ਤੁਸੀਂ ਗੱਲ ਕਰਨੀ ਆ, ਪਰ ਨਿੱਕੇ ਨਿੱਕੇ ਨਿਆਣਿਆਂ ਵੱਲ ਤੇ ਵੇਖੋ, ਪੂੰਗ ਜਿਹੇ ਹੈਗੇ ਆ, ਸਵੇਰੇ ਸੁੱਤੇ ਨਹੀਂ ਉੱਠਦੇ ਤੇ ਤਿਆਰ ਕਰਕੇ ਤੇ ਭੇਜ ਦੇਈਦੇ ਸਕੂਲਾਂ ਨੂੰ।
ਤੇ ਮੈਂ ਤੈਨੂੰ ਕਿਹਾ ਸੀ ਦੂਰ ਪਾਉਣ ਨੂੰ?
ਤੇ ਹੁਣ ਬੰਦਾ ਭੇਜਦਾ ਤੇ ਹੈਗਾ ਹੀ ਆ ਨਾ, ਵੀ ਸੋਚੀਦਾ ਤਾਂ ਹੈਗਾ ਸਾਡੇ ਨਿਆਣੇ ਵਧੀਆ ਪੜ੍ਹਨ।
ਲਾਗੇ ਵੀ ਕਿੱਡੇ ਵਧੀਆ ਸਕੂਲ ਆ, ਮੈਂ ਤੈਨੂੰ ਕਿਹਾ ਵੀ ਇੱਥੇ ਲਾਗੇ ਪੜ੍ਹ, ਨਹੀਂ ਮੈਂ ਤਾਂ ਵਧੀਆ ਸਕੂਲੇ ਪੜ੍ਹਾਉਣਾ, ICSE ਪੜ੍ਹਾਉਣਾ।
ਤੇ ਤਾਂ ਕੀ ਹੋਇਆ ਜੇ ਮੈਂ ਏਦਾਂ ਸੋਚ ਲਿਆ ਤੇ?
ਤੈਨੂੰ ਬਥੇਰਾ ਕਿਹਾ ਵੀ ਮੇਰੇ ਨਾਲ ਭੇਜ ਦਿਆ ਕਰ, ਮੇਰੇ ਸਕੂਲੇ ਪਾ ਦੇ, ਨਾਲ ਆ ਜਾਇਆ ਕਰੋ, ਨਾਲ ਆ ਜਾਇਆ ਕਰੋ।
ਚਲ ਜੇ ਮੈਂ ਪਾ ਹੀ ਲਿਆ ਵਾ ਤੇ ਬੰਦਾ ਹੁਣ ਇਹ ਥੋੜੀ ਹੁਣ ਵੀ ਸਾਰੀ ਉਮਰ ਉੱਥੇ ਕੰਪਲੇਂਟ ਕਰਨ ਨਹੀਂ ਜਾਣਾ ਹੈਗਾ।
ਮੈਂ ਤਾਂ ਨਹੀਂ ਕੰਪਲੇਂਟ ਕਰਨਾ ਕਿਸੇ, ਤੈਨੂੰ ਮੈਂ ਬੱਸੇ ਚੜਾ ਦੂੰਗਾ, ਤੂੰ ਕਰੀਂ ਕੰਪਲੇਂਟ ਜਿਹੜੀ ਕਰਨੀ। ਸਕੂਲ ਵਾਲਿਆਂ ਦੀਆਂ ਵੀ ਆਪਣੀਆਂ ਮਜਬੂਰੀਆਂ ਹੁੰਦੀਆਂ।
ਤੇ ਨਿਆਣੇ ਦਾ ਨਾ ਸੋਚੋ, ਸਕੂਲ ਵਾਲਿਆਂ ਦਾ ਹੀ ਸੋਚੋ ਫਿਰ।
ਇਸ ਸਕੂਲ ਦੀ ਕੀ ਗਲਤੀ ਹੈ? ਮਸ਼ੀਨਰੀ ਆ, ਕੁਛ ਵੀ ਹੋ ਸਕਦਾ ਮਸ਼ੀਨਰੀ ਨੂੰ।
ਤੇ ਬੱਸ ਚੱਜ ਦੀ ਲਾਉਣ ਦਾ।
ਚੱਲ ਇਹ ਤਾਂ ਹੈਗਾ ਵੀ ਬੱਸ ਚਲੋ ਹੈਗੀ ਥੋੜੀ ਪੁਰਾਣੀ ਆ, ਪਰ ਕਾਗਜ਼ ਪੱਤਰ ਉਹਦੇ ਪੂਰੇ ਆ। ਉਹਨੂੰ ਕਹਿ ਦਾਂਗੇ ਵੀ ਥੋੜੀ ਬੱਸ ਨਵੀਂ ਭੇਜ ਦਿਆ ਕਰੋ, ਇੰਨਾ ਹੀ ਕਹਿ ਦਾਂਗੇ, ਗੱਲ ਫੋਨ ਕਰਕੇ ਕਹਿ
ਜਿਹੜੀ ਹੁਣ ਤੀਜੇ ਦਿਨ ਉਹਦਾ ਟਾਇਰ ਪੈਂਚਰ ਹੋਇਆ ਹੁੰਦਾ, ਜਾਂ ਤੇ ਟਾਇਰ ਹੀ ਪਵਾ ਲੈਣ ਫਿਰ।
ਟਾਇਰ ਨਵੇਂ ਪੁਰਾਣੇ ਦੀ ਗੱਲ, ਜਿਹੜਾ ਪੈਂਚਰ ਹੋਣਾ ਉਹ ਨਵਾਂ ਵੀ ਹੋ ਜਾਣਾ ਪੈਂਚਰ। ਚੱਲਦਾ ਰਹੇ ਤੇ ਭਾਵੇਂ ਪੁਰਾਣਾ ਵੀ ਸਭ ਚੱਲਦਾ ਰਹੇ।
ਤੁਹਾਨੂੰ ਇਹੀ ਆ ਵੀ ਕੰਪਲੇਂਟ ਨਹੀਂ ਕਰਨੀ ਅਸੀਂ।
ਫੇਰ ਮਿਲ ਜੂਗਾ ਕੰਪਲੀਟ ਕਰਕੇ। ਨਾਲੇ ਮੈਂ ਤੇ ਕਰਨੀ ਤੇ ਮੈਂ ਤਾਂ ਆਪ ਪ੍ਰਾਈਵੇਟ ਪੜਾਉਣ ਡਿਆ ਮੈਂ, ਮੇਰੇ ਸਕੂਲ ਦੀਆਂ ਬੱਸਾਂ ਵੀ ਤਾਂ ਉਹੋ ਜਿਹੀਆਂ ਹੀ ਆ।
ਮੈਂ ਫਿਰ ਆਪ ਜਾ ਕੇ ਕਰਕੇ ਆਉਂਗੀ ਫਿਰ, ਇਹ ਥੋੜੀ ਗੱਲ ਹੈਗੀ ਆ। ਹੁਣ ਮੇਰੇ ਨਿਆਣੇ ਲੇਟ ਹੋਣਦੇ ਦਾ ਮਤਲਬ ਤੁਹਾਡੇ ਤੇ ਨਿਆਣੇ ਨਹੀਂ ਉਹ।
ਨਿਆਣੇ ਮੇਰੇ ਵੀ ਆ।
ਤੇ ਤਾਂ ਹੀ ਤੁਹਾਨੂੰ ਤਰਸ ਆਉਂਦਿਆ ਨਿਆਣਿਆਂ ਤੇ।
ਹਾਂ ਤੇ ਬੁਰਕੀ ਖਾ ਦੇ, ਰੋਟੀ ਭੁੱਖ ਲੱਗੀ ਆ, ਖਾ ਕੇ ਚੱਲ ਜਾਂਦਾ, ਮੈਂ ਲੈ ਆਉਣਾ ਵਾ।
ਤੁਹਾਨੂੰ ਭੁੱਖ ਲੱਗੀ ਆ ਨਾ?
ਹਾਂ।
ਤੇ ਨਿਆਣੇ, ਨਿੱਕੇ ਨਿੱਕੇ ਨਿਆਣੇ, ਉਹਨਾਂ ਨੂੰ ਭੁੱਖ ਨਹੀਂ ਲੱਗੀ?
ਉਹਨਾਂ ਟਿਫਨ ਖੜਿਆ ਇਹਨਾਂ ਨਿਆਣਿਆਂ ਨੇ।
ਤੇ ਟਿਫਨ ਚੋਂ ਕਿੰਨਾ ਕੁ ਖਾਂਦੇ ਆ? ਇੱਕ ਇੱਕ ਪਰੌਂਠੀ ਹੁੰਦੀ ਆ।
ਉਹ ਚੱਲ ਆ ਜਾਂਦੇ ਆ, ਤੂੰ ਵੀ ਬਹੁਤਾ ਡੈਬੀ ਲੈਕਚਰ ਝਾੜਨ ਹੁਣ, ਨਹੀਂ ਤੇ ਫੜ ਮੋਪੜ ਤੇ ਜਾ ਤੂੰ ਲੈ ਆ।
ਤੇ ਮੈਂ ਹੁਣ ਐਡੀ ਦੂਰੋਂ ਕਿੱਥੋਂ ਲਿਆਉਣਾ ਵਾ? ਕਿੱਡੀ ਦੂਰ ਤੇ ਜਾਂਦੇ ਆ।
ਕਿੱਥੇ ਪੈਂਚਰ ਕਿੱਥੇ ਹੋਈ ਆ?
ਸਕੂਲ ਦੇ ਲਾਗੇ ਬੰਨੇ ਹੋਈ ਆ।
ਸਕੂਲ ਦੇ ਲਾਗੇ ਬੰਨੇ ਹੋਈ ਆ?
ਤੇ ਜੇ ਨਾ ਲਾਗੇ ਬੰਨੇ ਹੁੰਦੀ ਤੇ ਲਾਗੇ ਬੰਨੇ ਇੱਥੇ ਹੁੰਦੀ ਨਾ ਕਿਤੇ ਆਪਣੇ ਲਾਗੇ, ਤੇ ਮੈਂ ਤਾਂ ਭਾਜੀ ਨੂੰ ਭੇਜ ਦੇਣਾ ਸੀਗਾ ਫਿਰ।
ਆ ਤੇ ਭਾ ਕਿੱਥੇ ਆ?
ਭਾਜੀ ਤੇ ਉਧਰ ਹਵੇਲੀ ਵੱਲ ਲੱਗੇ ਲੱਗਦੇ।
ਅੱਛਾ।
ਆਹੋ, ਨਹੀਂ ਤਾਂ ਉਹਨਾਂ ਨੂੰ ਮੈਂ ਭੇਜ ਦੇਣਾ ਸੀ, ਉਹ ਤਾਂ ਦੂਰ ਹੋਈ ਹੈ ਪੈਂਚਰ।
ਚੱਲ ਮੈਂ ਲੈ ਆਉਣਾ, ਪਾਣੀ ਦਾ ਘੁੱਟ ਪਿਆ ਮੈਨੂੰ ਤੇ ਮੈਂ ਲੈ ਆਉਂਦਾ। ਬੰਦਾ ਸਕੂਲੋਂ ਖੱਪ ਕੇ ਆਉਂਦਾ ਤੇ ਘਰੇ ਆਉਂਦਾ ਨੂੰ ਹੋਰ ਹੀ ਲੈਕਚਰ ਸੋਇਆ ਹੁੰਦਾ। ਚੱਲ ਆ ਹੀ ਜਾਣੇ ਆ ਨਿਆਣੇ।
ਖਾ ਲਓ ਹੁਣ ਕਿ ਹੁਣ ਕੀ ਵੇਖਣ ਡਈ?
ਉਹਨਾਂ ਨੇ ਤਾਂ ਖਾ ਲੈਣੇ ਆ, ਤੁਸੀਂ ਵੀ ਕੋਈ ਖਾ ਪੀ ਲਓ, ਚਾਹ ਪਾਣੀ ਪੀ ਲਓ ਆਣ ਕੇ।
ਤੇ ਹੁਣ ਕੰਮ ਨਿਬੜੂਗਾ ਤੇ ਫੇਰ ਹੀ ਮੈਂ ਆਉਂਗਾ, ਫੇਰ ਹੀ ਮੈਂ ਪੀਊਂਗਾ ਚਾਹ।
ਨਿਬੜਿਆ ਨੀ ਕੰਮ ਹਲੇ? ਕਦੋਂ ਦੇ ਹਵੇਲੀ ਚ ਆਏ ਤੁਸੀਂ?
ਦਵਿੰਦਰ, ਕਿੰਨਾ ਕੰਮ ਹੁੰਦਾ ਡੰਗਰਾਂ ਦਾ, ਪੱਠੇ ਵੱਢਣੇ, ਕੁਤਰਨੇ, ਪਾਉਣੇ ਆ, ਉਹ ਗੋਹੇ ਦਾ, ਉਹ ਵੇਖ ਅਜੇ ਰੇਹੜੀ ਭਰੀ, ਉਹ ਮੈਂ ਸੁੱਟਣ ਲੱਗਾ।
ਠੀਕ ਆ।
ਹਾਂ।
ਸੁੱਟਣ ਤੇ ਲੱਗੇ ਜੇ।
ਬਣ ਗਈ ਚਾਹ, ਬਣੀ ਆ?
ਤੇ ਚਾਹ ਤੇ ਬਣੀ ਆ।
ਹਾਂ।
ਤੇ ਹੁਣ ਇਹਨਾਂ ਨੂੰ ਇੱਥੇ ਬੰਨੀ ਜਾਣਾ ਤਰਪਾਲ ਠਾਂ ਕਰ ਕਰਕੇ, ਇੰਨੀ ਹੁਣ ਠੰਡ ਹੋ ਗਈ ਆ।
ਦਵਿੰਦਰ, ਤੂੰ ਬਹੁਤੀ ਸਿਆਣੀ ਨਾ ਬਣ, ਮੈਨੂੰ ਵੀ ਅਕਲ ਵਾ। ਮੈਂ ਵੀ ਹੁਣ ਗਾੜੀ ਤੂੜੀ ਮੁੱਕਦੀ ਫੇਰ ਹੀ, ਹੁਣ ਮੈਂ ਉਦੋਂ ਦਾ ਤੂੜੀ ਕੀਤੀ ਹੈ ਤਾਂ। ਹੁਣ ਅੱਜ ਡੰਗਰ ਅੰਦਰ ਬੰਨਣੇ ਆ, ਮੈਨੂੰ ਵੀ ਪਤਾ ਵੀ ਇਹਨਾਂ ਨੂੰ ਠੰਡ ਲੱਗਦੀ ਆ, ਮੈਂ ਨਿਆਣਾ ਨਹੀਂਗਾ।
ਕਿਉਂ ਵੀ ਦੁੱਧ ਸੁੱਕ ਗਿਆ ਵਾ। ਨਾਲੇ ਹੁਣ ਆਹ ਵੇਲੇ ਤੱਕ ਜੇ ਪੱਠੇ ਹੁਣ ਪਾਏ ਆ, ਜੇ ਤੁਸੀਂ ਫੇਰ ਪਾਣੀ ਢੋਣਾ ਵਾ, ਜਦੋਂ ਮੈਂ ਧਾਰਾਂ ਕੱਢਣੀਆਂ ਉਦੋਂ ਮਿਲਣੀਆਂ ਨਹੀਂ। ਨਿਆਣੇ ਮੁੜ ਕੇ ਕਈ ਵਾਰ ਆਖਦੇ ਵੀ ਸਾਨੂੰ ਨੀਂਦ ਆਈ ਆ, ਠਾਲ ਠਾਲ ਕੇ ਦੁੱਧ ਪਿਆਲੀ ਦਾ।
ਨਿਆਣੇ ਆ ਗਏ ਆ?
ਆਉਣ ਡਏ ਆ।
ਅੱਛਾ।
ਆਹੋ।
ਚੱਲ ਕੋਈ ਨਹੀਂ, ਮੈਂ ਉਹ ਪਾ ਦਾਂ ਇਹਨਾਂ ਨੂੰ, ਚੋਕਰ ਪਾ ਦਾਂ ਤੇ ਫੀਡ ਵਾ ਥੋੜੀ ਰਲਾ ਕੇ ਉੱਤੇ ਸੁੱਟ ਦਿੰਦਾ ਹੋਰ।
ਆਹੋ।
ਥੋੜਾ ਜਿਹਾ ਵੀ ਟਾਈਮ ਨਾਲ ਮਿਲ ਪੈਣਗੀਆਂ।
ਮਿਲ ਪੈਣਗੀਆਂ।
ਤੇ ਨਿਆਣੇ ਸੌਂ ਜਾਂਦੇ ਆ ਦੁੱਧ ਪੀ ਕੇ।
ਪਰ ਆਹ ਹੈ ਤੇ ਆ ਪੜਦਾ ਵਧੀਆ ਵੀ ਬੜਾ ਜ਼ਿਆਦਾ ਵਾ, ਤੇ ਹੁਣ ਜ਼ਿਆਦਾ ਖੁੱਲਾ ਵਾ ਨਾ ਸਾਡਾ ਹਾਲ, ਤੇ ਜ਼ਿਆਦਾ ਫਿਰ ਠੰਡ ਲੱਗਦੀ ਡੰਗਰਾਂ ਅੰਦਰ ਹੀ।
ਨਹੀਂ ਨਹੀਂ, ਬੰਨ੍ਹਣੇ, ਅੰਦਰ ਹੀ ਬੰਨ੍ਹਣੇ ਆਗੇ। ਅੱਜ ਮੈਂ ਉਹੋ ਹੀ ਮੈਂ ਉਦੋਂ ਦਾ ਤਾਂ ਹੀ ਟਾਈਮ ਇੰਨਾ ਲੱਗ ਗਿਆ ਕਿ।
ਤੇ ਪੀ ਕੇ ਚਾਹ ਤੇ ਇੱਕ ਵਾਰ ਫੇਰ ਆ ਜਾਂਦੇ ਵਿੱਚੋਂ ਤੇ ਫੇਰ ਬਾਅਦ ਚ ਨਹਾ
ਫੇਰ ਮੈਂ ਕਿਹਾ ਇੱਕ ਵਾਰ ਹੁਣ ਇੱਕ ਵਾਰ ਪਾ ਕੇ ਕੰਮ ਵਿਹਲਾ ਹੋ ਗਿਆ, ਮੂੰਹ ਹੱਥ ਧੋ ਕੇ ਫੇਰ ਹੀ ਬਹਿ ਕੇ ਪੀਣਾ ਚਾਹ ਮਜ਼ੇ ਨਾਲ।
ਹੁਣ ਮੈਨੂੰ ਦੱਸ ਦੋ ਵੀ ਆ ਜਾਣਾ ਠਹਿਰ ਕੇ ਕਿ ਜਾਂ ਮੈਂ ਇੱਥੇ ਚਾਹ ਲਿਆਦਾ ਹੁਣ ਤੁਹਾਨੂੰ?
ਹੁਣ ਮੈਂ ਸਿਰਫ ਉਹ ਫੀਡ ਲੱਗਾ ਪਾਉਣ, ਚੋਕਰ ਪਾਉਣ ਲੱਗਾ, ਪਾ ਕੇ ਤੇ ਮੈਂ ਆ ਗਿਆ ਈ।
ਆਹੋ, ਚੱਲ ਆ ਜਾਓ।
ਆਹ, ਉਹ ਗੱਲ ਸੁਣ।
ਮੈਂ ਸਗੋਂ ਤੈਨੂੰ ਪੁੱਛਣਾ ਵੀ ਮਾਸਟਰ ਆ ਗਿਆ ਕਿ ਨਹੀਂ?
ਮਾਸਟਰ ਤੇ ਅੰਦਰ ਵੜਨ ਨਹੀਂ ਡਿਆ ਵਾ, ਆ ਗਿਆ ਵਾ।
ਅੱਛਾ, ਆ ਗਿਆ ਵਾ?
ਆਹੋ।
ਉਹਨੂੰ ਮੈਂ ਆਖਿਆ, ਮੈਂ ਆਖਾਂ ਉਹਨੂੰ ਵੀ ਲਿਆ ਦੇ ਮੈਨੂੰ ਦਵਾਈ ਦੂਈ ਪਾਉਣ ਨੂੰ ਕਣਕਾਂ ਨੂੰ।
ਹਾਏ ਹਾਏ, ਉਹਨੂੰ ਵਿਚਾਰੇ ਨੂੰ ਪਰੇਸ਼ਾਨ ਕਰਨਾ ਹੁੰਦਾ ਵਾ? ਸਵੇਰ ਤੋਂ ਜਾਂਦਾ ਵਿਚਾਰਾ, ਸਾਰੀ ਦਿਹਾੜੀ ਨਿਆਣਿਆਂ ਨਾਲ ਉੱਥੇ ਸਿਰ ਖਪਾਈ ਕਰਦਾ ਵਾ। ਅਜੇ ਆਣ ਕੇ ਉਹਨੇ ਵਿਚਾਰੇ ਨੇ ਰੋਟੀ ਬੁਰਕੀ ਨਹੀਂ ਖਾਧੀ ਤੇ ਹੁਣ ਤੁਸੀਂ ਉਹਨੂੰ ਦਵਾਈ ਦਾ ਸੁਨਾਹ ਦੇ ਦਿਓ।
ਦਵਿੰਦਰ, ਹੁਣ ਬਾਹਰ ਦਾ ਕੰਮ ਉਹੋ ਹੀ ਕਰੂਗਾ, ਮੈਂ ਤੇ ਹੁਣ ਘਰ ਦਾ ਕਰਨ ਡਿਆ। ਤੇ ਚੱਲ ਇਹ ਵੀ ਆਉਂਦਾ ਜਾਂਦਾ ਉੱਥੋਂ ਦਵਾਈ ਫੜ ਲੂਗਾ।
ਫੜ ਤੇ
ਅੱਜ ਨਾ ਲਿਆਊਗਾ ਭਰ ਕੇ, ਜਦੋਂ ਆਊਗਾ ਉਦੋਂ ਦੁਕਾਨ ਖੁੱਲ੍ਹੀ ਹੋਣੀ, ਦੁਕਾਨ ਤੋਂ ਲਈ ਆ।
ਆਹੋ, ਇਹ ਗੱਲ ਜ਼ਰੂਰ ਹੈਗੀ ਆ।
ਆਹ ਗੱਲ।
ਚਲੋ ਮੁੜ ਕੇ ਮੈਂ ਕਿਹਾ ਖਰੇ ਕਹਿਣ ਡੇ ਵੀ ਆ ਗਿਆ, ਮੈਂ ਉਹਨੂੰ ਆਖਾਂ ਦਵਾਈ ਲਿਆ ਦੇ ਵੀ।
ਹੁਣ ਆਪਾਂ ਰਲ ਮਿਲ ਕੇ ਉਹ ਨਹੀਂ ਨਹੀਂ, ਮੈਨੂੰ ਵੀ ਪਤਾ ਜੇ ਉਹਨੇ ਰੋਟੀ ਖਾਣੀ ਆ, ਚਾਹ ਪੀਣੀ ਆ।
ਘੜੀ ਉਹ ਵੀ ਧੁੱਪੇ ਮਾਸਾ ਬਹਿ ਜੇ, ਉਹ ਵੀ ਠਰ ਗਿਆ ਵਾ।
ਚੱਲ ਅੱਛਾ, ਏਦਾਂ ਹੀ ਆ, ਇਕੱਠ ਦੋਵਾਂ ਭਰਾਵਾਂ ਦਾ ਏਦਾਂ ਹੀ ਲੰਘਦਾ ਹੁੰਦਾ ਵਾ, ਰਲ ਮਿਲ ਕੇ ਕੰਮ ਕਰੀਏ ਤੇ ਫੇਰ।
ਉਹ ਤੇ ਮਾਲਕ ਦੀ ਕਿਰਪਾ ਵਾ, ਚਲੋ ਸੱਚੇ ਪਾਤਸ਼ਾਹ। ਅੱਜ ਤੱਕ ਤੇ ਆ ਬੜਾ ਸੋਹਣਾ ਚੱਲਣ ਡਿਆ।
ਹੁਣ ਵੇਖ, ਤੁਸੀਂ ਆ ਦਰਾਣੀ ਜਠਾਣੀ ਆ, ਤੁਸੀਂ ਤੇ ਵਧੀਆ ਲੰਘਣ ਡਿਆ, ਸਾਡਾ ਵੀ ਭਰਾਵਾਂ ਦਾ ਵਧੀਆ ਲੰਘਣ ਡਿਆ।
ਵਧੀਆ ਲੰਘਣ ਡਿਆ।
ਤੇ ਏਦਾਂ ਹੀ ਇਤਫਾਕ ਹੋਣਾ ਚਾਹੀਦਾ। ਮੈਂ
ਪਰ ਉਹ ਤੇ ਮੈਂ ਗੱਲ ਕਰਦੀ ਆ ਨਾ ਕਿ ਮਾੜੀ ਚੰਗੀ ਨਾ ਕਿਸੇ ਨੂੰ ਆਖੋ ਤੇ ਨਾ ਖਵਾਓ, ਇਹ ਸੜਾਈ ਦਾ ਦੁੱਧ ਫੁੱਟ ਜਾਂਦਾ ਹੁੰਦਾ ਵਾ। ਇਹ ਪਤਾ ਨਹੀਂ ਕਿਹੜੇ ਵੇਲੇ ਕਿੱਧਰ ਨੂੰ ਗੱਲ ਚੱਲ ਜਾਂਦੀ ਐ, ਬਹੁਤੀ ਵੀ ਸਿਫਤ ਨਹੀਂ ਕਰਨੀ ਚਾਹੀਦੀ।
ਸਿਫਤਾਂ ਦੀ ਇਹਦੇ ਵਿੱਚ ਆਪਾਂ ਕੋਈ ਕਰਨ ਡਿਆ ਸਿਫਤਾਂ, ਅਸੀਂ ਆਪਸ ਵਿੱਚ ਹੀ ਬੈਠੇ ਆ।
ਆਪਸ ਵਿੱਚ ਹੀ ਭਾਵੇਂ ਡਏ ਆ ਨਾ।
ਉਹ ਜਾਂ ਹੁਣ ਨਿਆਣੇ ਵੇਖ ਉਹਨਾਂ ਦੇ ਆ ਤੇ ਡੀਕਣ ਅਸੀਂ ਡਏ ਆ।
ਡੀਕਣ ਡਏ
ਵੀ ਕਦੋਂ ਆਵਣ, ਕਦੋਂ ਆਉਣ, ਵੀ ਦਵਾ ਚੁੱਕੀਏ ਆਣ ਕੇ। ਚੱਲ ਇਹ ਆ ਵੀ ਮੂੰਹ ਹੱਥ ਧੋ ਕੇ ਤੇ ਨਿਆਣੇ ਨੂੰ ਮੈਂ ਚੁੱਕੂੰਗਾ ਤੇ ਨਾਲੇ ਚਾਹ ਪੀ ਲੂੰਗਾ।
ਚਲੋ ਠੀਕ ਆ, ਮੇਰਾ ਇਰਾਦਾ ਨਹੀਂ ਦੱਸਣ ਦਾ। ਤੁਸੀਂ ਪੁੱਛਿਆ ਨਾ ਨਿਆਣੇ ਆ ਗਏ ਤੇ ਮੈਂ ਆਖਿਆ ਸੀ ਆਉਣ ਡਏ ਆ।
ਹਾਂ।
ਤੇ ਮੈਂ ਹੁਣ ਮੁੜ ਮੁੜ ਸਾਰੇ ਜਾਣੇ ਆਪਾਂ ਉਹੀ ਗੱਲ ਕਰੀ ਜਾਂਦੇ ਆ, ਨਿਆਣਿਆਂ ਦੀ ਬੱਸ ਹੋ ਗਈ ਪੈਂਚਰ।
ਨਿਆਣੇ ਬੱਸ ਪੈਂਚਰ ਹੋ ਗਈ ਆ?
ਆਹੋ, ਸਕੂਲ ਲਾਗੇ ਹੀ।
ਤੇ ਫੇਰ ਹੁਣ?
ਤੇ ਫੇਰ ਹੁਣ ਮੂੰਹ ਚੁੱਕੀ ਵੇਖਣ ਡਏ, ਆਂਹਦੇ ਦੂਜੀ ਬੱਸ ਘਲਾਉਨੇ ਆ। ਤੇ ਹੁਣ ਉਹ ਦੂਜੀ ਬੱਸ ਛੁੱਟੀ ਨਿਆਣੇ ਛੱਡ ਕੇ ਜਾਊ ਤੇ ਫੇਰ ਹੀ ਲੈ ਕੇ ਆਉਣਗੇ ਉੱਥੇ। ਤੇ ਹੁਣ ਮੂੰਹ ਚੁੱਕੀ ਰਾਹ ਵੇਖਣ ਡਏ ਤੇ ਹੁਣ ਜੋਧਾ ਆਇਆ ਈ ਉਹ, ਉਹਨੂੰ ਹੁਣ ਕਹਿੰਨੇ ਆ ਵੀ ਰੋਟੀ ਖਾ ਤੇ ਤੂੰ ਜਾ, ਜਾ ਕੇ ਤੇ ਫੇਰ ਨਿਆਣੇ ਜਿੱਥੇ ਕੁ ਵੀ ਆ ਗਏ ਉੱਥੋਂ ਗਾੜੀਓਂ ਆਪਣੇ ਨਿਆਣੇ ਚੜ੍ਹਾ ਲਿਆ।
ਜਾ ਫੇਰ ਉਹਨੂੰ ਕਹਿ, ਉਹਨੂੰ ਕਹਿ ਦੋਰਾ ਚਾਹ ਪੀ ਲੈ ਜਾ, ਇਹ ਨਿਆਣੇ ਮੂੰਹ ਚੁੱਕੀ ਡੀਕਣ ਡਏ ਹੋਣੇ ਆ।
ਕਿੱਥੋਂ ਬਹਿਣਾ ਵਿਚਾਰੇ ਨੇ, ਚਾਹ ਕਿੱਥੋਂ ਪੀਤੀ ਜਾਣੀ, ਕੀ ਪਤਾ ਉਹਨੇ ਪੀਣੀ ਆ ਕਿ
ਚੱਲ ਕੋਈ ਨਹੀਂ, ਨਿਆਣੇ ਲਿਆਓ ਪਹਿਲਾਂ ਨਿਆਣੇ, ਮੈਂ ਓਨੇ ਚਿਰ ਪਾ ਲਾਂ ਫੀਡ ਆ।
ਲਾਵਾਂ ਡਰਾਈਵਰ ਨੂੰ ਫੋਨ। ਘਰ ਦੇ ਤੇ ਗਲ ਪਈ ਜਾਂਦੇ, ਕਿੱਥੇ ਲੈ ਕੇ ਨਿਆਣੇ ਪਹੁੰਚੇ, ਨਿਆਣੇ ਹੈ ਵੀ ਨਹੀਂ ਕਿੰਨੇ ਕੁ ਵਿਚਾਰੇ, ਠੰਡ ਹੋਈ ਜਾਂਦੇ ਤੇ ਤੁਰਿਆ ਹੀ ਨਹੀਂ ਅਜੇ। ਹੈਲੋ, ਹਾਂਜੀ ਹਾਂਜੀ, ਡਰਾਈਵਰ ਸਾਹਿਬ ਕਿੱਥੇ ਪਹੁੰਚੇ ਜੀ? ਤੁਰ ਪਏ ਹੋ? ਆ ਜਾਓ ਭਰਾ, ਆ ਜਾਓ ਟਾਈਮ ਨਾਲ ਤੁਸੀਂ। ਇਹਨੂੰ ਟਾਇਰ ਟੂਰ ਹੀ ਪਵਾ ਲਓ ਭਰਾ। ਆਹੋ, ਨਹੀਂ ਤੇ ਮੈਂ ਕੰਪਲੇਂਟ ਕਰ ਦੇਣੀ ਫਿਰ ਤੁਹਾਡੇ ਸਕੂਲ ਦੀ। ਆਹ ਤੀਜੇ ਦਿਨ ਪੈਂਚਰ ਕਰਕੇ ਬਹਿ ਜਾਂਦੇ ਈ। ਆਹ ਘਰ ਆਈਦਾ ਤੇ ਘਰ ਜਨਾਨੀਆਂ ਗਲ ਪੈਣ ਡਈਆਂ ਵਾਂ। ਉਹ ਨਹੀਂ ਨਹੀਂ, ਤੇ ਟਾਇਰ ਟੱਪਾ ਪਵਾਓ ਇਹਦਾ, ਗੱਡੀ ਦਾ ਕੰਮ ਕਰਾਓ ਇਹਦਾ।
ਕੱਲੇ ਕੱਲੇ ਨਿਆਣੇ ਆ, ਲੋਕਾਂ ਦੇ ਮਨੇਰੇ ਚੜ੍ਹਾਏ ਆ ਤੇ ਅੱਧੀ ਰਾਤ ਤੁਸੀਂ ਕਰ ਦੇਣੀ, ਦਿਨ ਤੇ ਝੱਟ ਈ ਮੁੱਕ ਜਾਂਦਾ। ਆ ਜਾਓ, ਆ ਜਾਓ ਫਿਰ।
ਜੋਧੇ।
ਹਾਂ ਭਾਬੀ।
ਹੱਦ ਹੋ ਗਈ ਤੇਰੇ ਵਾਲੀ, ਤੈਨੂੰ ਮਾਸਾ ਨਿਆਣਿਆਂ ਦਾ ਫਿਕਰ ਨਹੀਂਗਾ? ਤੇਰੇ ਮਾਪੇ ਮਰਨ ਤੱਕ ਜਾਂਦੇ ਨਿਆਣੇ 1 ਮਿੰਟ ਲੇਟ ਹੋ ਜਾਣ ਤੇ।
ਆ ਡਰਾਈਵਰ ਨੂੰ ਫੋਨ ਕਰਕੇ ਹਟਿਆ।
ਆਹੋ, ਤੂੰ ਜਿਹੜਾ ਡਰਾਈਵਰ ਨੂੰ ਫੋਨ ਲਾਉਣ ਡਿਆ ਵਾ, ਤੇਰਾ ਸਾਰੀ ਦਿਹਾੜੀ ਮੀਨ ਮੇਖਾਂ ਹੀ ਨਹੀਂ ਮੁੱਕਦੀਆਂ।
ਉਹ ਡਰਾਈਵਰ ਨਾਲ ਗੱਲ ਕਰਕੇ ਹਟਿਆ ਮੈਂ, ਆਉਣ ਡਏ ਆ, ਪਹੁੰਚ ਚੱਲੇ ਆ।
ਕਿੱਥੇ ਪਹੁੰਚ ਚੱਲੇ ਹਜੇ? ਅਜੇ ਤਾਂ ਕਦੋਂ ਨਿਆਣੇ ਛੱਡ ਕੇ ਉਹ ਗੱਡੀ ਨੇ ਜਾਣਾ, ਫੇਰ ਦੂਜੇ ਨਿਆਣੇ ਲਿਆਉਣੇ।
ਉਹ ਤੁਰ ਪਈ ਆ ਗੱਡੀ, ਆਉਂਦੇ ਨੇ, ਪਹੁੰਚ ਜਾਣੇ ਬਸ ਅੱਧੇ ਘੰਟੇ ਤੱਕ।
ਕੀ ਕਹਿੰਦਾ ਕੀ ਇਹ ਡਰਾਈਵਰ?
ਉਹਨੇ ਮੈਂ ਤਾਂ ਕਿਹਾ, ਮੈਂ ਕਿਹਾ ਟਾਇਰ ਟੂਰ ਪਾਓ ਗੱਡੀ ਦੇ, ਰੋਜ਼ ਪੈਂਚਰ ਕਰਕੇ ਬੈਠੇ ਹੁੰਦੇ ਈ।
ਪਖੰਡ ਫੜਿਆ ਵਾ ਇਹਨਾਂ ਨੇ।
ਮੈਂ ਕਿਹਾ ਨਹੀਂ ਤੇ ਸਾਡੀਆਂ ਜਨਾਨੀ ਨੇ ਕੰਪਲੇਂਟ ਕਰ ਦਿੱਤੀ, ਮੈਂ ਕਿਹਾ ਬੜੀਆਂ।
ਅਸੀਂ ਖੁਦ ਪਹੁੰਚ ਜਾਣਾ ਉੱਥੇ, ਦਰਾਣੀ ਜਠਾਣੀ ਨੇ ਵੇਖੀਂ ਹਾਂ, ਤੁਸੀਂ ਜਾਇਓ ਚਾਹੇ ਨਾ ਜਾਇਓ। ਮੈਂ ਤੇ ਫੇਰ ਕਹਿਣਾ, ਮੈਂ ਕਿਹਾ ਭਰਾਵਾ ਤੁਸੀਂ ਇੰਨੇ ਇੰਨੇ ਪੈਸੇ ਲੈਣ ਡਏ ਸਕੂਲ ਦੇ ਵਿੱਚ ਤੇ ਬੱਸਾਂ ਤੇ ਚੱਜ ਦੀਆਂ ਨਵੀਆਂ ਲਾਓ।
ਨਹੀਂ, ਬੱਸਾਂ ਤੇ ਲਾਉਣੀ ਚਾਹੀਦੀ ਜਦੋਂ ਇੰਨੀਆਂ ਫੀਸਾਂ ਦੇਈ ਦੀਆਂ।
ਦੇਈ ਦੀਆਂ ਵਾ। ਨਿਆਣੇ ਸਾਡੇ ਭਾਵੇਂ ਰੋਣ ਡਏ ਹੋਣ ਵਿੱਚ ਬੱਸ ਦੇ, ਪੁੱਛਿਆ ਤੇ ਨਹੀਂਗਾ ਨਿਆਣੇ ਠੀਕ ਠਾਕ ਆ, ਪੁੱਛਿਆ ਵਾ?
ਠੀਕ ਠਾਕ ਨਿਆਣੇ ਖੇਡਣ ਡਏ, ਨਿਆਣਿਆਂ ਨੂੰ ਦਿਲ ਲੱਗਾ ਰਹਿੰਦਾ ਵਾ। ਨਾਲੇ ਪੜ੍ਹਾਈ ਤੇ ਬੱਚੇ ਆਉਂਦਾ, ਤੁਸੀਂ ਇੱਥੇ ਬਹਾਲ ਲੈਣੇ।
ਉਹ ਤਾਂ ਬਹਾਲਣੇ ਬਹਾਲਣੇ ਆ। ਤੇ ਆਖੀ ਦਾ ਨਿਆਣੇ ਦਾ ਮਾਸਾ ਕੀ ਅੰਗਰੇਜ਼ੀ ਚ ਕਹਿੰਦੇ ਫਿਊਚਰ ਕਿ ਕੀ ਕਹਿੰਦੇ, ਅਸੀਂ ਤੇ ਕਹਿੰਦੇ ਤਰੱਕੀਆਂ ਕਰਨ ਨਿਆਣੇ ਹੈਂ?
ਫਟੂਰੇ ਕਹਿੰਦੇ, ਫਟੂਰੇ। ਫਟੂਰੇ ਕਹਿੰਦੇ।
ਹਾਏ ਹਾਏ।
ਆਹੋ।
ਨਹੀਂ, ਹੋਰ ਕੁਝ ਕਹਿੰਦੇ ਹੁੰਦੇ ਆ।
ਨਹੀਂ, ਹੁੰਦਾ ਤਾਂ ਫਿਊਚਰ ਆ, ਫਟੂਰੇ ਵੀ ਹੁੰਦਾ ਨਾ।
ਓ ਜਾ, ਟਿੱਚਰਾਂ ਨਾ ਕਰ। ਜਾ ਹੋ ਜਾ ਗਾਂਹ ਹੁਣ, ਲੈ ਆ ਜਾ ਕੇ।
ਲੈ ਆਉਂਦਾ ਮੈਂ। ਪਹਿਲਾਂ ਵੀ ਇੱਕ ਤਾਂ ਭਾਬੀ ਗੱਲ ਦੱਸ ਮੈਨੂੰ, ਇੱਥੇ ਆਪਣੇ ਲਾਗੇ ਲਾਗੇ ਕਿੱਡੇ ਵਧੀਆ ਸਕੂਲ ਆ, ਐਡੀ ਦੂਰ ਪਾਉਣ ਦਾ ਕੋਈ ਫਾਇਦਾ ਹੈਗਾ ਇਹ? ਇੱਥੇ ਭਾ ਨੇ ਝੱਟ ਛੱਡ ਆਇਆ ਕਰਨਾ ਜਾਂ ਮੈਂ ਲੈ ਜਾਇਆ ਕਰਨਾ, ਚੱਲ ਜਾਇਆ ਕਰਨਾ।
ਉਹ ਤੇ ਗੱਲ ਹੈਗੀ ਆ। ਤੇ ਬੱਸ ਦੋ ਪੈਰ ਗਾਂਹ ਕੀ ਤੇ ਪਿਛਾਂਹ ਕੀ, ਜਾਣਾ ਤੇ ਨਿਆਣਿਆਂ ਨੇ ਘਰੋਂ ਬਾਹਰ ਹੀਗਾ ਨਾ।
ਮੈਨੂੰ ਜੇ 6 ਵਜੇ ਠਾ ਕੇ ਸੁੱਤਿਆਂ ਨੂੰ ਚੜ੍ਹਾ ਦਿੰਦੇ ਤੁਸੀਂ, ਤੇ ਸੁੱਤੇ ਲੋਕੀ ਆਉਂਦੇ ਆ।
ਕੋਈ ਗੱਲ ਨਹੀਂ ਗੀ, ਜਿੰਨਾ ਨਿਆਣੇ ਨੂੰ ਸਵਖਤੇ ਉੱਠਣ ਦੀ ਬੂਝਾ ਪਾਓ ਨਾ, ਓਨਾ ਨਿਆਣੇ ਦਾ ਵਧੀਆ ਦਿਮਾਗ ਕੰਮ ਕਰਦਾ।
ਮੈਨੂੰ ਲੱਗਦਾ ਨਹੀਂ, ਸੁੱਤਾ ਜਾਂਦਾ ਤੇ ਸੁੱਤਾ ਹੀ ਆ ਜਾਂਦਾ।
ਏਦਾਂ ਹੀ ਹੁੰਦੀ ਹੁੰਦੀ, ਉਹ ਅਜੇ ਨਿੱਕਾ ਵਾ ਤਾਂ ਕਰਕੇ ਹੈਗਾ ਵਾ, ਜਦੋਂ ਵੱਡਾ ਹੋ ਗਿਆ ਤੁਹਾਨੂੰ ਮੱਤਾਂ ਦਿਆ ਕਰਨੀਆਂ ਅਗਲੇ ਨੇ। ਤੈਨੂੰ ਇਹ ਗੱਲ ਉਹਨੇ ਕਿਹਾ ਕਰਨੀ, ਪਾਪਾ, ਕਿਸੇ ਚੰਗੇ ਸਕੂਲੇ ਪੜ੍ਹਿਆ ਹੁੰਦਾ ਨਾ ਤੇ ਹੁਣ ਸਰਕਾਰੀ ਨੌਕਰੀ ਮਿਲ ਜਾਣੀ, ਏਦਾਂ ਆਖਿਆ ਕਰਨਾ ਤੈਨੂੰ ਮੁੜ ਕੇ ਉਹਨੇ।
ਤੇ ਪੜ੍ਹਿਆ ਤੇ ਪ੍ਰਾਈਵੇਟ ਲੱਗਾ ਵਾਂ, ਤੇ ਸਰਕਾਰੀ ਵੀ ਮਿਲ ਜੂਗੀ।
ਆਹੋ, ਹੋਰ ਚਲੋ ਕਰਮਾਂ ਸੇਤੀ ਆ ਨਾ ਗੱਲ, ਪਰ ਤੂੰ ਨਿਆਣੇ ਦੀ ਗੱਲ ਕਰਦਾ।
ਨਹੀਂ, ਉਹਦਾ ਇੱਕ ਗੱਲ ਦੱਸ, ਪ੍ਰਾਈਵੇਟ ਅਨਪੜ੍ਹ ਰੱਖ ਲੈਂਦੇ ਪ੍ਰਾਈਵੇਟ ਸਕੂਲਾਂ ਵਾਲੇ, ਉਹ ਪੜ੍ਹੇ ਲਿਖੇ ਨਹੀਂ ਰੱਖਦੇ?
ਚੰਗਾ ਭਰਾਵਾ, ਮੇਰੇ ਨਾਲ ਸਿਰ ਨਾ ਖਪਾ ਤੇ ਨਾ ਮੇਰੇ ਨਾਲ
ਬਹੁਤੀਆਂ ਗੱਲਾਂ ਕਰ। ਤੂੰ ਤਾਂ ਗੱਲ ਹੀ ਏਦਾਂ ਦੀ ਕਰਤੀ।
ਗੋਪੀ ਆ ਗਈ ਨਾ, ਤੇ ਉਹਨੇ ਪਤਾ ਨਹੀਂ ਆਖਣਾ, ਪਤਾ ਨਹੀਂ ਕੀ ਦੇਰ ਭਰਜਾਈ ਡਏ ਗੱਲਾਂ ਕਰਨ।
ਲੈ, ਕਰਨ ਡਏ ਗੱਲਾਂ।
ਇੰਨਾ ਸਾਡਾ ਇਤਫਾਕ ਵਾ ਤੇ ਹਾਸਾ ਖੇਡਾ ਬਾਹਰ ਹੀ ਕਰਿਆ ਕਰ, ਮੇਰੇ ਨਾਲ ਅੰਦਰ ਵੜ ਕੇ ਨਾ ਕਰਿਆ ਕਰ।
ਕਿਉਂ?
ਆਹੋ, ਟਿੱਚਰਾਂ ਨਾ ਕਰਿਆ ਕਰ, ਜਾ ਉੱਠ ਖਲੋ ਭਰਾਵਾ, ਜਾ ਕੇ ਵੇਖ।
ਆ ਨਿਆਣਾ ਦਾ ਫਟੂਰੇ ਬਣਾਉਣਾ ਨਾ ਹੁਣੇ। ਭਾਬੀ ਨੂੰ ਨਾ ਅੰਗਰੇਜ਼ੀ ਵੇਖ ਲੈ ਕਿੱਦਾਂ ਬੋਲਦੀ ਐ, ਫਿਊਚਰ ਬਣਾਉਣਾ ਨਿਆਣਿਆਂ ਦਾ, ਦੱਸ। ਚਲ ਆ ਹੀ ਗਿਆ ਜੀ ਡਰਾਈਵਰ ਦਾ ਫੋਨ, ਮੈਂ ਲੈ ਆਵਾਂ, ਪਹੁੰਚ ਜਾਣਾ ਲਾਗੇ। ਇਹਨਾਂ ਦਾ ਛੱਡਣਾ ਮੈਨੂੰ।
ਵੇਖ ਕਿੱਦਾਂ ਨਿੰਬੂ ਕਿਰਨ ਡਏ ਈ ਓ। ਇਹਨੂੰ ਮੈਂ ਆਖਿਆ ਵੀ, ਮੈਂ ਕਿਹਾ ਕੋਈ ਬੰਦਾ ਬੁੰਦਾ ਕਰ ਕਹਿ ਲਾ ਵੀ ਨਿੰਬੂ ਟੁੱਟ ਜਾਣਗੇ ਤੇ ਚੱਲ ਮੰਡੀ ਦੇ ਵਿੱਚ ਦਿੱਤੇ ਜਾਣਗੇ। ਨਿੰਬੂ ਸਾਰੇ ਕਿਰਦੇ ਜਾਂਦੇ ਆ, ਪੱਕਦੇ ਜਾਂਦੇ ਆ।
ਕੀ ਚੱਲਿਆ ਵਾ?
ਮੈਂ ਨਿਆਣੇ ਲੈ ਆਵਾਂ।
ਨਿਆਣੇ ਹੁਣ ਲੈਣ ਚੱਲਿਆ?
ਆਹੋ, ਆ ਗਏ, ਹੁਣ ਪਹੁੰਚ ਗਏ।
ਕਿੱਥੇ ਪਹੁੰਚ ਗਏ ਆ?
ਆਹੋ, ਪਹੁੰਚ ਗਏ।
ਗੁਰੂਆ, ਕਦੋਂ ਦੀ ਉਹਨਾਂ ਦੀ ਬੱਸ ਖਰਾਬ ਹੋਈ ਸੀ ਤੇ ਮੈਂ ਉਹ ਆਖਣ ਡਈ ਸੀ ਦਵਿੰਦਰ ਵੀ ਉਹ ਨਿਆਣੇ ਲੈਣ, ਉਹ ਬੱਸ ਖਰਾਬ ਹੋ ਗਈ, ਪੈਂਚਰ ਹੋ ਗਈ ਆ ਤੇ ਨਿਆਣੇ ਲਿਆਉਣੇ ਆ, ਤੇ ਮੈਂ ਕਿਹਾ ਵੀ ਜਾ ਉਹ ਲੈ, ਉਹਨੂੰ ਕਹਿ ਲੈ।
ਨਹੀਂ, ਹੁਣ ਆ ਗਏ, ਬੱਸ ਚਲੋ ਪੈਂਚਰ ਹੋ ਜਾਂਦੀ ਐ ਤੇ ਮਸ਼ੀਨਰੀ ਹੋ ਈ ਜਾਂਦੀ ਐ, ਕੋਈ ਗੱਲ ਨਹੀਂ।
ਅੱਛਾ, ਤੇ ਮੈਂ ਕਿਹਾ ਕੋਈ ਬੰਦਾ ਬੰਦਾ ਕਹਿ ਕੇ ਤੇ ਤੜਾ ਲਓ ਨਿੰਬੂ, ਸਾਰੇ ਕਿਰ ਜਾਣੇ ਆ। ਮੈਂ ਹੁਣ ਕੱਲਾ ਕੀ ਕਰਾਂ?
ਨਹੀਂ, ਕਹਿੰਦਾ ਵਾਂ, ਮੈਂ ਕਿਹਾ ਚੰਗੀ ਤਰ੍ਹਾਂ ਪੱਕ ਈ ਜਾਣ ਸਾਰੇ ਫੇਰ।
ਆ ਚੰਗੀ ਤਰ੍ਹਾਂ ਪੱਕਣ ਡਏ ਆ, ਵੇਖ ਕਿਰਨ ਡਏ ਆ ਥੱਲੇ, ਡਿੱਗਣ ਡਏ ਈ ਓ।
ਹਾਂ, ਇਹ ਵਾਕਈ।
ਵੇਖ ਲਾ ਕਿੰਨਾ ਰਸਾ ਈ ਓ ਨਿੰਬੂਆਂ ਦੇ ਵਿੱਚ।
ਆਹ।
ਇਹ ਤੇ ਇੱਕ ਨਿੰਬੂ ਜਿਹੜਾ ਕਿ ਨਹੀਂ, ਮੇਰਾ ਖਿਆਲ ਅੱਧਾ ਗਲਾਸ ਰਸੇ ਦਾ ਭਰ ਜਾਂਦਾ ਹੋਣਾ।
ਨਹੀਂ ਨਹੀਂ, ਤੜਾ ਕੇ ਵੇਚ ਦਿੰਦੇ ਆ।
ਤੜਾ ਕੇ ਤੇ ਵੇਚ ਦੇ।
ਜਿੱਦਣ ਛੁੱਟੀ ਹੁੰਦੀ ਐ ਨਾ, ਉਦੋਂ ਤੜਾ ਕੇ।
ਕਿਉਂਕਿ ਮੇਰਾ ਤੇ ਉਧਰੋਂ ਪੈਲੀ ਵੱਲੋਂ ਤੇ ਡੰਗਰਾਂ ਵੱਲੋਂ ਈ ਨਹੀਂ ਟਾਈਮ ਲੱਗਣ ਡਿਆ।
ਆਹੋ, ਮੈਨੂੰ ਪਤਾ ਈ ਆ।
ਆਹ, ਤੇ ਜਾ ਫਿਰ ਲੈ ਆ, ਨਿਆਣੇ ਉਡੀਕਣ ਡਏ ਹੋਣੇ ਆ।
ਹਾਂ।
ਫਿਰ ਮੈਂ ਮੁੜ ਕੇ ਆ ਤੈਨੂੰ ਮੈਂ ਹੋਰ ਦੱਸਦਾ, ਸੁਣਾ ਦਿੰਦਾ ਕੋਈ।
ਚਲੋ ਠੀਕ ਆ।
ਆਹੋ।
ਹਾਂ।
ਲੈ ਲੈ ਆ।
ਲੈ ਆ।
ਜਲਦੀ ਆ ਜੀਂ ਜਰਾ।
ਠੀਕ, ਠੀਕ।
ਆ ਸਟੈਂਡ ਚੁੱਕ ਲਾ। ਮੈਂ ਨਾ ਵਿਆਹੀ ਵਾਲੇ ਬੰਦੇ ਦੀ ਮੱਤ ਈ ਮਾਰੀ ਹੁੰਦੀ ਐ। ਮੈਂ ਉਧਰ ਦਾ ਕਰਾਂ ਕਿ ਜਾਂ ਮੈਂ ਉਧਰ ਦਾ ਕਰਾਂ? ਚੱਲ ਅੱਛਾ।
ਮਹਾਰਾਜ ਦਾ ਨਾਂ ਤੇ ਕਿਤੇ ਲਿਆ ਨਹੀਂ ਜਾਂਦਾ।
ਕੀ ਕਰਨ ਡਈ ਆ?
ਕੁਛ ਨਹੀਂ ਬੀਬੀ।
ਹਾਂ।
ਬਹਿ ਜਾਓ। ਕਿਤਾਬ ਪੜ੍ਹਨ ਡਈ ਸੀ ਆ।
ਅੱਛਾ। ਕਿਤਾਬ ਤੇ ਪੜ੍ਹਨ ਡਈ।
ਸਿੱਖ ਸਿੱਖੀ ਤੇ ਸਿਧਾਂਤ, ਮਹਾਰਾਜ ਦੀ ਗੁਰਬਾਣੀ ਦੀਆਂ ਗੱਲਾਂ ਵਿੱਚ ਕਥਾ ਵਿਚਾਰਾਂ ਸਭ ਕੁਛ।
ਉਹ ਤੇ ਚੰਗਾ ਵਾ। ਚਲੋ ਮਹਾਰਾਜ ਦਾ ਨਾਂ ਲੈਣਾ ਚਾਹੀਦਾ ਵਾ।
ਹਾਂ।
ਤੇ ਪਰ ਹਨੇਰਾ ਹੋਣ ਡਿਆ ਵਾ, ਤੁਸੀਂ ਰੋਟੀ ਟੁੱਕ ਵੀ ਕਰੋ ਕੋਈ।
ਤੇ ਗੋਪੀ ਤੇ ਡਈ ਸੀ ਕਰਨ, ਮੈਂ ਤੇ ਹਾਲੇ ਲੀੜੇ ਲਾੜੇ ਸਾਰੇ ਚੁੱਕ ਕੇ ਖਲਾਰਾ ਸਾਰਾ ਸਾਂਭਿਆ ਤੇ ਹੋਰ ਮੈਂ ਤਾਂ ਆਖਾਂ ਰਸੋਈ 'ਚ ਵੜ ਗਈ ਆ।
ਗੋਪੀ ਤੇ ਮੈਨੂੰ ਕਿਤੇ ਦਿਸੀ ਨਹੀਂ ਤੇ ਫੇਰ ਈ ਮੈਂ ਅੰਦਰ ਆਈ ਆ ਕਿ ਪਤਾ ਨਹੀਂ ਮੈਂ ਕਿਹਾ ਕਿੱਥੇ ਗਈਆਂ।
ਮੈਨੂੰ ਤੇ ਫੇਰ ਪਤਾ ਨਹੀਂ, ਇੱਥੇ ਕਿਤੇ ਹੋਣੀ ਆ, ਕਰਦੀ ਹੋਣੀ ਆ ਕੰਮ ਕੋਈ, ਫੇਰ ਰਸੋਈ 'ਚ ਹੋਣੀ ਆ, ਚਾਹੇ ਤੁਸੀਂ ਵੇਖੀ ਨਹੀਂ ਗੀ।
ਪਤਾ ਨਹੀਂ, ਮੈਂ ਰਸੋਈ 'ਚ ਵੀ ਵੇਖ ਆਈ, ਹੈ ਨਹੀਂ ਗੀ।
ਪਤਾ ਨਹੀਂ ਉਹ ਫੇਰ ਮੈਨੂੰ, ਚੱਲ ਕੋਈ ਨਹੀਂ, ਕਰ ਲੈਨੇ ਆ, ਅਜੇ ਕਿਹੜਾ ਕੁਵੇਲਾ ਹੋ ਗਿਆ ਬੀਬੀ।
ਕੁਵੇਲਾ ਤੇ ਨੀ ਗਾ ਹੋ ਗਿਆ, ਤੁਸੀਂ ਰੋਜ਼ ਈ ਹਨੇਰਾ ਕਰ ਲੈਂਦੀਆਂ ਈ ਓ ਤੇ ਠੰਡ ਹੋ ਗਈ ਆ।
ਉਹ ਜਿਹੜਾ ਤੇਰਾ ਮਾਸਟਰ ਵਾ ਨਾ ਦੇਰ ਮੇਰਾ, ਉਹ ਨਹੀਂ ਰੋਟੀ ਟਾਈਮ ਨਾਲ ਖਾਂਦਾ।
ਆਹੋ।
ਖਾ ਲੈਨੇ ਆ, ਖਾ ਲੈਨੇ ਆ ਭਾਬੀ, ਅਜੇ ਤੇ ਸਕੂਲੇ ਖਾਧੀ ਲੇਟ, ਸਾਡੀ ਹਜਮ ਨਹੀਂ ਹੋਈ, ਤੁਸੀਂ ਸਾਨੂੰ ਤੁੰਨਾ ਬਤੁੰਨੀ ਕਰਦੀਆਂ ਜੇ। ਉਹ ਗੋਪੀ ਜ਼ਿਆਦਾ ਕਹਿੰਦੀ ਨਹੀਂ ਗੀ, ਮੇਰੇ ਵਰਗੀ ਸਿਰ ਖਪਾਉਂਦੀ ਰਹਿੰਦੀ ਵੀ ਭਰਾਵਾ ਖਾ ਲੋ ਤੇ ਭਾਂਡਾ ਛੰਨਾ ਚੁੱਕੀਏ ਤੇ ਟਾਈਮ ਨਾਲ ਵਿਹਲੇ ਹੋਈਏ। ਤੇ ਕੰਮ ਤੇ ਸਾਨੂੰ ਫੇਰ ਉਹੀ ਵੇਲਾ ਆ ਜਾਂਦਾ ਤੇ ਫੇਰ ਕੀ ਕਰੀਏ, ਲਾਹ ਲਾਹ ਕੇ ਰੋਟੀਆਂ।
ਮੇਰੀ ਗੱਲ ਸੁਣ, ਨਿਆਣਿਆਂ ਨੇ ਵੀ ਸਕੂਲੇ ਜਾਣਾ ਹੁੰਦਾ ਵਾ ਤੇ ਉਹ ਵਿਚਾਰੇ ਸੁੱਤੇ ਹੁੰਦੇ, ਲੇਟ ਸੌਂਦੇ ਆ ਤੇ ਸਵੇਰੇ ਉਹਨਾਂ ਨੂੰ ਤੁਸੀਂ ਧੂ ਧੂ ਕੇ ਠਾਲਦੀਆਂ ਈ ਓ।
ਬੀਬੀ, ਟਾਈਮ ਈ ਇਸ ਵਕਤ ਦਾ ਵਾ ਨਾ ਨਿਆਣਿਆਂ ਦਾ, ਜਦੋਂ ਬੱਸਾਂ ਇੱਧਰੋਂ ਜਾਂਦੀਆਂ, ਪਹਿਲੋਂ ਇਹਨਾਂ ਨਿਆਣਿਆਂ ਨੂੰ ਚੁੱਕਦੀਆਂ, ਮੁੜ ਕੇ ਦੂਜਿਆਂ ਨੂੰ, ਤੇ ਤਾਂ ਆਉਂਦੇ ਮਗਰੋਂ ਆ ਤੇ ਜਾਂਦੇ ਪਹਿਲੋਂ ਆ। ਇਹ ਹਿਸਾਬ ਕਿਤਾਬ ਹੋ ਜਾਂਦਾ ਵਾ ਸਕੂਲ ਦਾ।
ਹੈ ਤੇ ਠੀਕ ਐ, ਐਸ ਵੇਲੇ ਤਰਕਾਲੀਂ ਜਰਾ ਵੇਲੇ ਸਿਰ ਵਿਚਾਰੇ ਸੌਣ ਤੇ ਫੇਰ ਈ ਉੱਠਣ ਨਾ ਉਹ।
ਉਹ ਤੇ ਗੱਲ ਹੈਗੀ, ਉਹ ਵੀ ਬੜੀ ਖਰਮਸਤੀ ਕਰਦੇ, ਬੜੇ ਭੂਤਰਦੇ ਉਹ ਨਿਆਣੇ ਵੀ। ਵੇ ਪਰਸੋਂ ਵੇਖਿਆ ਨਾ ਤੁਹਾਡੇ ਕਿੱਦਾਂ ਦੁਆਲੇ ਹੋਏ, ਕਿੱਦਾਂ ਤੁਹਾਡੇ ਇੱਥੇ ਮੋਢਿਆਂ ਤੇ ਚੜ੍ਹੇ ਸੀ। ਤੇ ਮੈਂ ਆਖਣ ਡਈ ਸੀ, ਸੱਟ ਨਾ ਲਾ ਦਿਓ ਨਿਆਣਿਓ।
ਚਲੋ ਕੋਈ ਨਹੀਂ।
ਸਮਰੀਤ ਸਗੋਂ ਸਿਆਣੀ ਆ ਤੇ ਗੁਰਵਰ ਕਰਦਾ ਈ ਉਹ ਜ਼ਿਆਦਾ।
ਉਹ ਤਾਂ ਲਾਡ ਕਰਦੇ ਹੈਗੇ।
ਆਹੋ।
ਇੰਨੇ ਨਾਲ ਮਾਂ ਪਿਓ ਦਾ ਵੀ ਥਕੇਵਾਂ ਲੱਥ ਜੇ ਨਿਆਣੇ ਘਰ ਭੁੜਕਣ ਭੜਕਣ ਤੇ।
ਲੱਥ ਜਾਂਦਾ ਵਾ। ਆਹੋ, ਤੇ ਕੋਈ ਗੱਲ ਨਹੀਂ, ਪਕਾ ਲੈਨੇ ਆ ਬੀਬੀ, ਕੀ ਧਰੀਏ ਫਿਰ?
ਬਣਾ ਲਓ ਜੋ ਬਣਾਉਣਾ।
ਚੱਲ ਫੇਰ ਵੀ ਤੁਸੀਂ ਦੱਸ ਦਿਓ ਅੱਜ।
ਨਹੀਂ, ਆਪਣੀ ਪਸੰਦ ਦਾ ਬਣਾ ਲਓ, ਮੈਂ ਦੋ ਰੋਟੀਆਂ ਖਾਣੀਆਂ ਖਾ ਲੂੰ, ਨਿਆਣਿਆਂ ਨੂੰ ਜਾਂ ਪੁੱਛ ਲਓ ਜੋ ਨਿਆਣਿਆਂ ਖਾਣਾ।
ਬੀਬੀ, ਅਸੀਂ ਚਾਰ ਖਾਂਦੇ ਆ ਤੇ ਖਾਣੀਆਂ ਤੇ ਅਸੀਂ ਵੀ ਸਬਜ਼ੀ ਨਾਲ ਹੀ ਆ। ਫੇਰ ਵੀ ਚੱਲ ਤੁਸੀਂ ਦੱਸ ਦਿਓ ਅੱਜ, ਮੈਨੂੰ ਤਾਂ ਕੁਛ ਸਮਝ ਨੀ ਲੱਗਣ ਡਈ ਕੀ ਧਰੀਏ। ਅਜੇ ਚਣਿਆਂ ਦੀ ਸਬਜ਼ੀ ਪਈ ਆ, ਅਜੇ ਗਾਜਰਾਂ ਦੀ ਸਬਜ਼ੀ ਪਈ ਆ, ਤੇ ਮੈਂ ਹੁਣ ਆਖਣ ਡਈ ਨਾ ਉਹ ਮੁੱਕੀ ਆ ਤੇ ਨਾ ਉਹ ਖਾਣ ਨੂੰ ਪੂਰੀ ਆ, ਤੇ ਹੁਣ ਕੁਛ ਧਰੀਏ ਤੇ ਸਹੀ, ਪਰ ਹੁਣ ਕੀ ਧਰਾਂ ਮੈਂ?
ਚੱਲ ਪਨੀਰ ਬਣਾ ਲਓ ਫਿਰ, ਨਹੀਂ ਤੇ ਥੋੜਾ ਜਿਹਾ।
ਅੱਛਾ।
ਆਹੋ।
ਚੱਲ ਉਹ ਬਣਾ ਲੈਂਦੇ।
ਸਬਜ਼ੀਆਂ ਹੈਗੀਆਂ ਵਾ ਤੇ ਪਨੀਰ ਥੋੜਾ ਥੋੜਾ ਲੈ ਕੇ ਤੇ ਚਲੋ ਸਰ ਜੂਗਾ ਰਾਤ ਦਾ।
ਚੱਲ ਏਦਾਂ ਕਰ ਲੈਨੀ ਆ।
ਆਹੋ।
ਦੁੱਧ ਜਿਹੜਾ ਦੇਣ ਵਾਲਾ ਉਹਦਾ ਪਨੀਰ ਬਣਾ ਲੈਨੇ ਆ।
ਨਾਲੇ ਨਿਆਣਿਆਂ ਦਾ ਸਵੇਰੇ ਸਰ ਜੂਗਾ।
ਅਜੇ ਮੈਂ ਉਹਦੇ ਨਾਲ ਖਿੱਝਦੀ ਆਈ, ਮੁੰਡੇ ਤੇਰੇ ਨਾਲ, ਵੱਡੇ ਨਾਲ।
ਹਾਂ।
ਮੈਂ ਕਿਹਾ ਉਹ ਤਰਪਾਲ ਜਿਹੀ ਥੱਲੇ ਅੰਦਰ ਬਾਹਰ ਡੰਗਰ ਕਰ ਦਿੰਦੇ ਆ, ਕਿੰਨੀ ਠੰਡ ਵਾ ਤੇ ਅੰਦਰ ਕਿੱਲੇ ਠੋਕੋ। ਆਂਹਦਾ ਮੈਂ ਸਵੇਰ ਦਾ ਇਸੇ ਕੰਮ ਤੇ ਹੀ ਆ, ਤੂੜੀ ਪਰਾਂ ਕਰ ਕਰਕੇ ਤੇ ਹੁਣ ਕਿੱਲੇ ਠੋਕੇ ਆ ਤੇ ਅੱਜ ਹੁਣ ਆਂਹਦਾ ਮੈਂ ਅੰਦਰ ਡੰਗਰ ਕਰੂੰਗਾ।
ਨਹੀਂ, ਉਹਨੇ ਬਣਾਤਾ ਵਾ ਥਾਂ, ਮੈਂ ਵੇਖ ਆਈ ਆਂ।
ਆਹੋ, ਤੇ ਜਦੋਂ ਹੁਣ ਠੰਡ 'ਚ ਡੰਗਰ ਬੱਝਦੇ ਆ ਨਾ ਬੀਬੀ, ਦੁੱਧ ਵੀ ਘਟ ਜਾਂਦਾ ਵਾ।
ਤੇ ਦੁੱਧ ਤਾਂ ਘਟਣਾ ਹੀ ਘਟਣਾ।
ਆਹੋ।
ਜੇ ਆਪ ਰਜਾਈਆਂ ਲੈ ਕੇ ਸੌਂਦੇ ਆ ਤੇ ਉਹ ਵਿਚਾਰੇ ਨੰਗੇ ਪਿੰਡੇ ਆ।
ਆਹੋ, ਨੰਗੇ ਪਿੰਡੇ ਆ। ਤੇ ਆਖਣ ਡਿਆ ਮੈਂ ਚੌਕਰ ਤੇ ਫੀਡ ਪਾ ਕੇ ਆਉਣਾ। ਮੈਂ ਆਖਣ ਡਈ ਵੀ ਚਾਹ ਪੀ ਲਓ ਆਣ ਕੇ, ਜੇ ਨਹੀਂ ਤੇ ਮੈਂ ਤੈਨੂੰ ਇੱਥੇ ਹੀ ਫੜਾ ਜਾਂਦੀ। ਆਂਹਦਾ ਮੈਂ ਆਖਿਆ ਇੱਕੋ ਵਾਰੀ ਜਾਨਾ ਵਾਂ, ਬਹਿ ਕੇ ਚੱਜ ਨਾਲ ਚਾਹ ਪੀਨਾ ਵਾਂ।
ਆਹੋ, ਚੱਲ ਮੂੰਹ ਹੱਥ ਧੋ ਲੂਗਾ, ਜੇ ਨਹਾਉਣਾ ਹੋਊਗਾ ਤਾਂ ਪਾਓ, ਗੀਜ਼ਰ ਛੱਡ ਦੇਣਾ ਹੈਗਾ।
ਨਹਾ ਲੂਗਾ। ਗੀਜ਼ਰ ਸਗੋਂ ਮੈਂ ਛੱਡਿਆ ਹੀ ਨਹੀਂਗਾ। ਉਹ ਗੱਲ ਭਾਵੇਂ ਆਣ ਕੇ ਮੁੜ ਕੇ ਮੇਰੇ ਦੁਆਲੇ ਹੋਵੇ ਵੀ ਮਗਰ ਮੇਰੇ ਜਾਨੀ ਗੱਲਾਂ ਕਰਨ ਨੂੰ, ਤੇ ਇੰਨੀ ਅਕਲ ਵੀ ਨਹੀਂ ਹੈਗੀ ਵੀ ਗੀਜ਼ਰ ਛੱਡ ਦਾਂ।
ਨਹੀਂ, ਤੱਤੇ ਪਾਣੀ ਦੇ ਨਾਲ ਉਹ ਸਵੇਰ ਦਾ ਡਿਆ ਤੂੜੀ ਤੰਦ ਦੇ ਵਿੱਚ।
ਆਹੋ।
ਤੱਤਾ ਪਾਣੀ ਹੋਊਗਾ ਤੇ ਉਹਦੇ ਨਾਲ ਤੇ ਠੰਡੇ ਨਾਲ ਮੂੰਹ ਹੱਥ ਧੋਈਏ, ਮੂੰਹ ਹੱਥ ਵੀ ਧੋਣਾ ਹੋਇਆ ਤੇ ਤਾਂ ਵੀ ਠੰਡ
ਨਹੀਂ, ਉਹਨੇ ਨਹਾਉਣਾ ਹੀ ਆ, ਕੰਡ ਲੜਨ ਡਈ ਆ ਉਹਨੂੰ।
ਆਹੋ।
ਤੇ ਚੱਲ ਠੀਕ ਆ ਫਿਰ, ਮੈਂ ਨਾਲੇ ਦੁੱਧ ਨੂੰ ਉਬਾਲਾ ਦਵਾਵਾਂ, ਪਨੀਰ ਬਣਾਵਾਂ ਤੇ ਨਾਲੇ ਫਿਰ ਮੈਂ ਗੀਜ਼ਰ ਛੱਡ ਦਿੰਨੀ ਬੀਬੀ।
ਆ ਏਦਾਂ ਹੀ ਕਰ ਲਾ।
ਆਹੋ, ਚੱਲ ਬਹਿ ਜਾਓ ਤੁਸੀਂ, ਕੋਈ ਗੱਲ ਨਹੀਂ।
ਹਾਂ।
ਚਲੋ ਨਹੀਂ ਕਰ ਲੈਣਾ ਆਪਾਂ ਤੇ ਫੇਰ ਕਾਹਦੀ ਗੱਲ ਆ। ਸੁੱਖ ਲਓ ਸੁੱਖ ਨਹੁੰਆਂ ਦੇ ਸਿਰ ਤੇ, ਦੋ ਦੋ ਨਹੁੰਆਂ ਵਾਂ ਤੁਹਾਡੀਆਂ।
ਚਲੋ ਕੋਈ
ਜਿੱਧਰ ਮਰਜ਼ੀ ਫਿਰੋ ਤੁਰੋ, ਆਓ ਜਾਓ, ਤੇ ਸਾਨੂੰ ਸਗੋਂ ਖਬਰਾਂ ਦਿਆ ਕਰੋ ਵੀ ਉੱਧਰ ਆ ਵਾ ਤੇ ਇੱਧਰ ਆ ਵਾ, ਚੱਲ ਸਾਨੂੰ ਵੀ ਪਤਾ ਲੱਗੇ ਵੀ ਕੀ ਬਣ ਡਿਆ ਪਿੰਡ ਦੇ ਵਿੱਚ।
ਚਲੋ ਨਵੀਆਂ ਦੁਨੀਆਂ ਰਹੋ ਤੇ ਆਪਣੇ ਸਲੂਕ ਤੁਹਾਡਾ ਮਹਾਰਾਜ ਬਣਿਆ ਰੱਖੇ। ਤੇ ਇਸ ਤਰ੍ਹਾਂ ਗੱਲ ਕਰਕੇ ਮੈਨੂੰ ਟਾਲ ਦਿੰਦੀਆਂ। ਚਲੋ ਪਕਾਉਣਗੀਆਂ ਕਿ ਆਪੇ। ਕਦੀ ਦੇਰ ਨਹੀਂ ਤੇਰਾ ਖਾਂਦਾ ਤੇ ਕਦੀ ਉਹ ਤੇ ਕਦੀ ਉਹ। ਚਲੋ ਰਾਜੀ ਰਹਿਣ, ਸਲੂਕ ਬਣਿਆ ਰਵੇ ਇਹਨਾਂ ਦਾ।